میں ਧੰਨਵਾਦੀ ਹਾਂ ਸਰਦਾਰ ਅਜੀਤ ਕਮਲ ਸਿੰਘ ਹਮਦਰਦ ਜੀ ਦਾ, ਜਿਹੜੇ Joint Director Punjab Public Relation Department retire ਹੋਏ ਨੇ। ਇਹ ਮੇਰੇ ਦਿਲ 'ਚ ਇਹਨਾਂ ਵਾਸਤੇ ਅਥਾਹ ਸਤਿਕਾਰ ਹੈ, ਪਿਆਰ ਹੈ। ਉਹਨਾਂ ਨੂੰ ਬੇਨਤੀ ਕਰਾਂਗੇ ਕਿ ਆਪਣੇ, ਬਹੁਤ ਅੱਛੇ ਕਵੀ ਨੇ, ਆਪਣੀ ਕੋਈ ਰਚਨਾ ਸੁਣਾਉਣ। ਹਮਦਰਦ ਸਾਹਿਬ।
ਸ਼ੁਕਰੀਆ ਸਰ, ਤੁਹਾਡੇ ਇਹਨਾਂ ਪਿਆਰ ਭਰੇ ਸ਼ਬਦਾਂ ਲਈ ਤੇ ਇੰਨੀ ਕਾਬਲ ਤੇ ਉੱਚ ਦਰਜੇ ਦੀ ਜਿਹੜੀ ਇਸ ਵੇਲੇ ਆਡੀਅੰਸ ਬੈਠੀ ਹੈ ਇੱਥੇ, ਉਹਨਾਂ ਦੇ ਦਰਸ਼ਨ ਕਰਵਾਉਣ ਲਈ ਬਹੁਤ ਬਹੁਤ ਧੰਨਵਾਦ। ਸਟੇਜ ਤੇ ਬਿਰਾਜਮਾਨ ਸਾਰੇ ਹੀ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਮੁੱਦਈ ਤੇ ਸਾਹਮਣੇ ਬੈਠੇ ਪੰਜਾਬ ਪੰਜਾਬੀਅਤ ਦੇ ਸਾਰੇ ਹੀ ਹਮਦਰਦਾਂ ਨੂੰ ਸਲਾਮ ਹੈ। ਅੱਜ 8/6 ਹੈ, 2 ਦਿਨ ਪਹਿਲਾਂ 6/6 ਸੀ ਤੇ ਡਾਕਟਰ ਸਾਹਿਬ ਨੇ ਆਪਣੇ ਪਹਿਲੇ ਇਸ ਸਮਾਗਮ ਦੇ ਹਿੱਸੇ ਵਿੱਚ ਅੰਤ ਵਿੱਚ ਜੋ ਸ਼ਬਦ ਕਹੇ ਸਨ, ਉਹਨਾਂ ਦੀ ਮੈਨੂੰ ਇਸ ਸਮਾਗਮ ਦੇ ਸ਼ੁਰੂ ਦੇ ਵਿੱਚ ਹੀ ਕਿਤੇ ਆਸ ਸੀ। ਮੈਂ ਧੰਨਵਾਦੀ ਹਾਂ ਕਿ ਉਹਨਾਂ ਅੰਤਲੇ ਸ਼ਬਦਾਂ ਲਈ ਡਾਕਟਰ ਸ਼ਿੰਦਰਪਾਲ ਜੀ ਦੇ, ਤੇ ਉੱਥੋਂ ਹੀ ਮੈਂ ਆਪਣੀ ਗੱਲ ਸ਼ੁਰੂ ਕਰਾਂਗਾ। ਬੇਸ਼ੱਕ ਅੱਜ ਦਾ ਇਹ ਸਮਾਗਮ ਕਵੀ ਸੰਮੇਲਨ ਹੈ, ਪਰ ਮੈਂ ਥੋੜ੍ਹੀ ਜਿਹੀ ਪ੍ਰਧਾਨਗੀ ਮੰਡਲ ਤੋਂ ਛੋਟ ਲਵਾਂਗਾ। 6/6 ਦੀ ਘਟਨਾ ਕੋਈ ਸਧਾਰਨ ਘਟਨਾ ਨਹੀਂ ਸੀ, ਇਹ ਦੋ ਜਜ਼ਬਿਆਂ ਦੀ ਘਟਨਾ ਸੀ। ਪਹਿਲਾ ਇੱਕ ਪਾਲਤੂ ਜਜ਼ਬਾ, ਜੋ ਕੇਵਲ ਤੇ ਕੇਵਲ ਨਿੱਜੀ ਸਵਾਰਥ ਚੋਂ ਉਪਜਿਆ ਸੀ, ਤੇ ਦੂਸਰਾ ਸਮਾਜਕ, ਜੋ ਰੋਹ, ਪੀੜ, ਹਮਦਰਦੀ ਦੇ ਲਾਵੇ ਦੇ ਵਿੱਚੋਂ ਉਭਰਿਆ ਸੀ। ਇਹ ਦੋ ਜਜ਼ਬਿਆਂ ਨੂੰ ਬਿਆਨ ਕਰਨ ਵਾਲੀਆਂ ਬੇਸ਼ੱਕ ਦੋ ਔਰਤਾਂ ਹੀ ਸਨ, ਪਰ ਇਹ ਮੁਕੰਮਲ ਪੰਜਾਬ ਦੀ ਤਸਵੀਰ ਸਨ। ਅੱਜ ਦਾ ਇਹ ਜੋ ਸਮਾਗਮ ਹੈ, ਇਹ ਬੁੱਧੀਜੀਵੀਆਂ ਦਾ ਸਮਾਗਮ ਹੈ ਤੇ ਤੁਹਾਡੇ ਸਾਰਿਆਂ ਤੋਂ ਇਹ ਮੰਗ ਵੀ ਕੀਤੀ ਜਾਂਦੀ ਹੈ ਕਿ ਇਹਨਾਂ ਜਜ਼ਬਿਆਂ ਨੂੰ ਇਹਨਾਂ ਦੇ ਸਹੀ ਰੂਪ ਦੇ ਵਿੱਚ ਸਮਝਿਆ ਜਾਏ, ਪਰਖਿਆ ਜਾਏ ਤੇ ਤੁਹਾਡੇ ਵੱਲੋਂ ਉਹਦੇ ਲਈ ਕੋਈ ਨਾ ਕੋਈ ਆਵਾਜ਼ ਵੀ ਜ਼ਰੂਰ ਲਾਈ ਜਾਏ।
ਅਸੀਂ ਇਹ ਸੁਣਦੇ ਆਏ ਹਾਂ, "हम लाए हैं तूफान से कश्ती निकाल के, इस देश को रखना मेरे बच्चों संभाल के।" ਪਰ 6/6 ਨੂੰ ਲੱਗੀ ਆਵਾਜ਼ ਉਸ ਨੌਜਵਾਨ ਬੱਚੀ ਦੀ ਸਾਨੂੰ ਇਹ ਦੱਸ ਗਈ ਕਿ ਇਹ ਜਿਹੜੀ ਕਸ਼ਤੀ ਹੈ, ਕੁਝ ਸਵਾਰਥਾਂ ਕਰਕੇ ਜਾਣ ਬੁੱਝ ਕੇ ਇਹਨੂੰ ਭੰਵਰਾਂ ਦੇ ਵਿੱਚ ਫਸਾਇਆ ਜਾ ਰਿਹਾ। ਤੇ ਉਸੇ ਹੀ ਚੀਜ਼ ਨੂੰ ਸਮਰਪਿਤ ਨੇ ਮੇਰੀਆਂ ਚੰਦ ਲਾਈਨਾਂ, ਜੋ ਅੱਜ ਸਵੇਰੇ ਹੀ ਮੈਂ ਇਸ ਸਮਾਗਮ ਵਿੱਚ ਸ਼ਾਮਲ ਹੋਣ ਦੇ ਵਾਸਤੇ ਸ਼ਾਇਦ ਲਿਖੀਆਂ ਗਈਆਂ ਜਾਂ ਮਨ ਦੀ ਵੇਦਨਾ ਜੋ ਸੀਗੀ, ਅਸੀਂ ਸੰਵੇਦਨਾ ਦੀ ਗੱਲ ਕਰਦੇ ਹਾਂ। ਮੈਨੂੰ ਖੁਸ਼ੀ ਹੈ ਦਰਦੀ ਸਾਹਿਬ ਵੀ ਆਨਲਾਈਨ ਸਾਡੇ ਨਾਲ ਹੁਣ ਤੱਕ ਸ਼ਾਮਲ ਸੀਗੇ, ਇਹ ਸਾਰਾ ਸਮਾਗਮ ਉਹਨਾਂ ਨੇ ਆਪ ਹੀ ਵੇਖਿਆ ਤੇ ਉਸੇ ਸੰਵੇਦਨਾ ਦੇ ਤਹਿਤ ਚੰਦ ਲਾਈਨਾਂ ਨੇ। ਜੇ ਤੁਸੀਂ ਕਹਿਣਾ ਹੋਏ ਤਾਂ ਇਹਨਾਂ ਨੂੰ ਬੇਸ਼ੱਕ ਖੁੱਲ੍ਹੀ ਕਵਿਤਾ ਦਾ ਨਾਂ ਦੇ ਸਕਦੇ ਹੋ, ਪਰ ਮੇਰੇ ਹਿਸਾਬ ਨਾਲ ਇਹ ਇੱਕ ਮਿੰਨੀ ਕਹਾਣੀ ਹੈ। ਸਾਡੇ ਪਿੰਡ ਦੇ ਸ਼ਾਹੂਕਾਰ ਨੇ ਕਈ ਕੁੱਤੇ ਪਾਲ ਰੱਖੇ ਸੀ। ਮੈਨੂੰ ਸਮਝ ਨਹੀਂ ਆਉਂਦਾ ਕਿ ਕਿਉਂ। ਇੱਕ ਦਿਨ ਆਪਣੀ ਮਜਬੂਰ ਗਰਜ਼ ਲੈ ਕੇ, ਇੱਕ ਦਿਨ ਆਪਣੀ ਮਜਬੂਰ ਗਰਜ਼ ਲੈ ਕੇ ਮੈਂ ਵੀ ਉਸ ਦੇ ਬੂਹੇ ਤੇ ਜਾ ਖਲੋਤਾ। ਇੱਕ ਇੱਕ ਕਰਕੇ ਅੰਦਰੋਂ ਕੁੱਤਾ ਆਉਂਦਾ, ਭੌਂਕਦਾ ਤੇ ਫੇਰ ਅੰਦਰ ਬਰਾਂਡੇ 'ਚ ਬੈਠੇ ਆਪਣੇ ਮਾਲਕ ਕੋਲ ਚਲਾ ਜਾਂਦਾ। ਉਹ ਉਸ ਨੂੰ ਕੋਈ ਟੁੱਕ ਦਿੰਦਾ ਤੇ ਪਲੋਸਦਾ। ਹਨੇਰ ਹੋਣ ਤੇ ਸਮਝ ਆਈ, ਮੈਂ ਇੱਕ ਢੀਮ ਚੱਕ ਕੇ ਕੁੱਤੇ ਦੇ ਵਗਾਹ ਮਾਰੀ। ਉਹ ਭੌਂਕਦਾ ਭੌਂਕਦਾ ਮੁੜ ਅੰਦਰ ਚਲਾ ਗਿਆ ਤੇ ਚੂੰ ਚੂੰ ਕਰਦਾ ਆਪਣੇ ਮਾਲਕ ਕੋਲ ਜਾ ਬੈਠਾ। ਮਾਲਕ ਨੇ ਅੰਦਰੋਂ ਆਵਾਜ਼ ਮਾਰੀ, "ਕੌਣ ਹੈ ਓਏ?" ਪਰ ਬਾਹਰ ਨਹੀਂ ਨਿਕਲਿਆ। ਮੈਂ ਆਪਣਾ ਥੈਲਾ ਚੁੱਕਿਆ, ਢੀਮ ਵਾਲੇ ਹੱਥ ਦੀ ਤਾਕਤ ਨੂੰ ਮਹਿਸੂਸ ਕੀਤਾ। ਕੁੱਤੇ ਦੀ ਚੂੰ ਚੂੰ ਨੇ ਮੈਨੂੰ ਇੱਕ ਤਸੱਲੀ ਦਿੱਤੀ। ਗਰਜ਼ ਨੂੰ ਸ਼ਾਇਦ ਮੈਂ ਉੱਥੇ ਹੀ ਛੱਡ ਆਇਆ। ਹੁਣ ਹਲਕਾ ਜਿਹਾ ਮਹਿਸੂਸ ਹੋਇਆ।
ਬਾਹਾਂ ਵਿੱਚ ਨਵੀਂ ਸ਼ਕਤੀ ਮਹਿਸੂਸ ਹੋਈ। ਹਵਾ ਦੇ ਇੱਕ ਠੰਡੇ ਤੇ ਆਜ਼ਾਦ ਬੁੱਲੇ ਨੇ ਮੈਨੂੰ ਪਲੋਸਿਆ। ਮੈਂ ਘਰ ਵਾਪਸ ਜਾ ਰਿਹਾ ਸੀ, ਮੈਂ ਘਰ ਵਾਪਸ ਜਾ ਰਿਹਾ ਸੀ। ਬਹੁਤ ਬਹੁਤ ਧੰਨਵਾਦ।